ਇਸ ਸੋਚਾਵੀ ਮੁਤਾਬਿਕ 17 ਅੰਕਰ ਸਤਪਤ ਨਾਨਕ ਸਾਹਿਬ 556 ਨੂੰ ਜਿਹੜਾ ਕਾਬਸਰ ਦੇ ਪੰਜ ਸਿੰਘ ਸਹਿਬਾਨ ਦੀ ਗੱਤਰਤਾ ਹੋਈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਸਹਿਰ ਕੋਰਮੇਟੀ ਦੇ ਮੈਂਬਰ ਸਾਫਤਾ ਕੈਬਨਟ ਮੰਤਰੀ ਅਤੇ 2015 ਦੇ ਅਬਜੈਕਟਰ ਦੇ ਮੈਂਬਰ ਕੌਮੇਟੀ ਹਾਜ਼ਰ ਹੋਏ ਜਿਸ ਵਿੱਚ ਸਿੰਘ ਸਰਵਾਂ ਦੀ ਵਰਨ ਸ੍ਰੀ ਜੀ ਕਾਲਪਤਖ ਸਹਿਬ ਜੀ ਦੀ ਤਸੀਹੇ ਤੋਂ ਜੋ ਸਵਾਲ ਸੁਖਬੀ ਸਿੰਘ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਆਪ ਜੋੜ ਕੇ ਸਤਪੁਰਾਂ ਦੇ ਸਾਹਮਣੇ ਸਾਗਰ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੇ ਭਾਗੀਦਾਰੀ ਨੂੰ ਕਬੂਲ ਕੀਤਾ ਹੈ ਇਹਨਾਂ ਦੇ ਨਾਲ ਸੁਖਦੇਵ ਸਿੰਘ ਵੀ ਹਿੱਸਾ ਸੱਚਾਸਿਕ ਲਗਾ ਹੀਰਾ ਸਿੰਘ ਅਰਵਿੰਦਰ ਸਿੰਘ ਭੁਗਤ ਦਾ ਦੇਸ਼ ਸੈਮੇ 3 ਮਾ 2020 ਸ੍ਰਾਨੀ ਤੇ ਇਸ ਲਈ ਇਹਨਾਂ ਦੇ ਰੇਡ ਲੇਖਿਆ ਅਨੁਸਾਰ ਤਨਖਾਹ ਲਈ ਗਈ ਦੇ ਕਾਲ ਨੂੰ ਦੇਤੇ 3 12 2024 ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਦੇ ਬਾੜੇ ਜੋ 12 ਤਾ ਨੇ ਜੋ ਬਾਥਰੂਮ ਨੇ ਓਟਾ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ ਔਰ ਮੈਨੇਜਰ ਸਰਵਾਰ ਸਾਹਿਬ ਇਹਦਾ ਕਿ ਹਾਜ਼ਰੀ ਚਿੰਤਨ ਜਿੰਦਤ ਕਰੇਗਾ ਉਪਰੰਤ ਇਹ ਇਸ਼ਾਰਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਗਣਗੇ 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਦਿੱਤ ਦੇ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਬਾਈ ਦਾਣੀ ਹੈ ਇਹਨਾਂ ਸਾਰਿਆਂ ਦੇ ਗੜ ਵਿੱਚ ਇਹਨਾਂ ਦੇ ਨਾਲ ਲਾਏ ਗਏ ਨੇ ਇਹਨਾਂ ਸਾਰਿਆਂ ਦੇ ਗੜ ਵਿੱਚ ਤਕਤੀ ਪਾਈ ਜਾਣੀ ਹੈ ਤੁਸੀਂ ਜੀ ਕਾਪਤ ਸਾਹਿਬ ਤੋਂ ਪਾਈ ਜਾਂਦੀ ਹੈ ਜਿਹੜਾ ਫੌਸਿਕ ਮੈਨੇਜਰ ਸਤਰੇ ਸ੍ਰੀ ਕਾਪਤ ਸਾਹਿਬ ਉਹ ਰੇਖਾ ਦਾਣ ਦਾ ਸਰਪੰਚ ਭਵਨ ਸਿੰਘ ਖੇਡਾ ਮੈਨੇਜਰ ਜਿਹੜਾ ਰਵੱਸਾ ਉਹ ਨਾ ਕਿ ਇਹਨਾਂ ਦੇ ਗੱਲ ਵਿੱਚ ਇਹਨਾਂ ਦੇ ਨਾਂ ਬੋਲੇ ਗਏ ਨੇ ਇਹਨਾਂ ਦੇ ਗੱਲ ਵਿੱਚ ਤਕਤੀ ਪਾਉਂਦਾ ਇਹ ਕਹਦੇ ਸੱਚੇ ਆਪਣੇ ਗੱਲ ਤੋਂ ਬਾਅਦ ਕਿ ਜਿਵੇਂ ਸੁਖਵੀਰ ਸਿੰਘ ਬਾਦਲ ਦੇ ਲਾਟ ਵਿੱਚ ਸਾਠ ਲੱਗੀ ਹੋਈ ਹੈ ਫੈਕਟਰ ਹੈ ਤੋਂ ਬੇਰਤਿਕ ਫਿਰ ਪਾਬ ਦੁਰ ਕੋਲ ਕਰਕੇ ਜਿਹੜੀ ਸੇਵਾ ਹੈ ਹਲੋ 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 ਜਿਹੜੀ ਸੇਵਾ ਉਹ ਕੰਤੋਂ ਸਮਰੱਥ ਨੇ ਇਸ ਲਈ ਇਹ ਤਾਂ ਨੇ ਦੋ ਦਿਨਾਂ ਕੰਟਾ ਘਾਰ ਜੋੜੇ ਦੇ ਬਾਰ-ਬਾਰ ਚੀਰ ਦਰਵਾਜ਼ਾ ਤੇ ਬਾਰ-ਬਾਰ ਬੀਟੇਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋੜਾ ਗੜ ਵਿੱਚ ਪਾ ਕੇ ਆਪਣੇ ਹੱਥ ਵਿੱਚ ਵਰਸ਼ਾ ਫਲ ਕੇ ਲੈਣਾ ਹੈ ਔਰ ਉਹ ਸਮਾਜਾ ਦਾ 1 ਘੰਟੇ ਦਾ ਸਮਾ ਹੈ ਇਹਨਾਂ ਦੇ ਘਰ ਵਿੱਚ ਉਹ ਜਿਹੜੇ ਤਖਤੀ ਹੈ ਉਹ ਪਾਈ ਹੋਵੇ ਇਸੇ ਤਰ੍ਹਾਂ 2 ਦਿਨ ਦਸਤਖੀ ਰਿਸ਼ਕਰ ਸਾਹਿਬ 2 ਦਿਨ ਦਸਤਖੀ ਦੰਦਨਾ ਸਾਹਿਬ ਤਲਵੰਡੀ ਸਾਹਬੋਂ 2 ਦਿਨ ਸ਼੍ਰੀ ਦਰਬਾਰ ਸਾਹਿਬ ਫਿਰ ਬਕਸਰ ਸਾਹਿਬ ਆਤੇ 2 ਦਿਨ ਗੁਰਦੁਆਰਾ ਸ਼੍ਰੀ ਬਾਤੇਗੜ ਸਾਹਿਬ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜਿਹੜੀ ਸੇਵਾ ਲੱਗੀ ਹੈ ਜਿਹ ਤੁਹਾਂ ਲੱਗੀ ਹੈ ਉਹ ਉਹ ਦੇ ਕਰ ਰਿਹਾ ਬਾਤ ਵਿੱਚ ਬਰਸ਼ਾ ਫੜ ਕੇ ਸੇਵਾਦਾਰ ਵਾਲਾ ਚੋੜਾ ਪਾ ਕੇ ਇਹਨਾਂ ਨੇ ਜੇ ਸੱਚੀ ਸੇਵਾ ਨਹੀਂ ਕਰ ਸਕਦੇ ਤੇ ਵੀਰ ਚੇਰ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਜਿਹੜੀ ਸੇਵਾ ਹੈ ਇਹ ਕਰਨੀ ਹੈ ਔਰ ਇਸ ਤੋਂ ਬਾਅਦ ਇਹ ਜਿਹੜਾ ਟਾਈਮ ਹੋਇਆ ਹੈ ਨਾ ਤੇ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਦਰਬਾਰ ਦੇ ਮੋਰੇ ਬੈਠਣ ਦਾ ਏਅਰ ਚੇਅਰ ਤੇ ਬੈਠ ਕੇ ਛੋੜਾ ਪਾ ਕੇ ਆਦਮੀ ਤੇ ਵਰਸ਼ਾ ਪੜ ਕੇ ਉਸ ਤੋਂ ਬਾਅਦ ਜਿੱਥੇ-ਜਿੱਥੇ ਵੀ ਇਹਨਾਂ ਨੇ ਦੋ ਦਿਨ ਜਿਹੇ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਹੈ ਘੰਟਾ ਦਾ ਢੂੜ ਤੇ ਬਾਹਰ ਬੈਠਣਾ ਹੈ ਇਸ ਤੋਂ ਬਾਅਦ ਇਹਦਾ ਲੈ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਜਣੇ ਨੇ ਜਿਹਨੇ ਸੇਵ ਕਰਕੇ ਸੇਵਾ ਹੋ ਸਕਦੀ ਹੋਵੇ ਜੋੜਾ ਦੀ ਸੇਵਾ ਕਰ ਰਹੀ ਹੈ ਔਰ ਹੋਰ ਸੇਵਾ ਜਿਹੜੇ ਸੇਵ ਕਰਕੇ ਕਰ ਸਕਦੇ ਹੋ ਜੇ 1 ਇੱਕ ਘੰਟਾ ਦਾ ਨੇ ਕਰ ਰਹੀ ਹੈ ਔਰ ਕੀਰਤਨ ਸੁਣਨਾ ਹੈ 1 ਘੰਟਾ ਬੈਠ ਕੇ ਕੀਰਤਨ ਸੁਣਨਾ ਤੇ ਇੱਕ ਇੱਕ ਪਾਠ ਸੁਪਨ ਸਹਿ ਦਾ ਇਹਨਾਂ ਨੇ ਕਰਨਾ ਹੈ ਸਿਹਤ ਲਿਖਾ ਹੈ ਜੋ ਚੁੱਪੇ ਸਾਥੇ ਅਖਬਾਰ ਆ ਰਿਹਾ ਹੈ ਜੋ ਇਹ ਗੁਨਾਹ ਕੀਤੇ ਸਨ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇឪਦੇ ਵੀ ਮਾਰੇ ਤੇ ਹਮਾਇਤ ਵੀ ਕੀਤੀ ਬੀਪੀ ਜਵੇਲਪੁਰ ਪ੍ਰਮਖ ਚੰਦੂਵਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਮਜੀਠਾ ਸੋਹਣ ਸਿੰਘ ਲਖਣਕਾਲ ਬਜੇਸ਼ੰਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਤੇ ਦੇਸ਼ ਪ੍ਰਤਾਪ ਸਿੰਘ ਇਹ ਕੱਲ ਮਿਤੀ 3 12 24 ਨੂੰ 12 ਤੋਂ 1 ਵਜੇ ਤੱਕ ਸਿੱਧਾ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੀ ਸਫਾਈ ਕਰਨ ਦੇ ਤੇ ਮੈਨੇਜਰ ਤੇ ਦਰਬਾਰ ਸਾਹਿਬ ਕਿਸੇ ਦੀ ਵੀ ਗੁਰਦੁਆਰੇ ਲਾਗ ਕੇ ਦੀ ਇੰਨਾ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਿਤ ਕਰਨਗੇ ਇਸ ਤੋਂ ਬਾਅਦ ਇਹ 5 ਦਿਨ ਆਪਣੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰੇ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ 1 ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਭਾਂਡੇ ਮੰਨ ਦੀ ਸੇਵਾ, ਝਾੜੂ ਦੀ ਸੇਵਾ, ਉੱਚ ਦੀ ਸੇਵਾ ਕਰਨੀ ਹੈ ਔਰ ਪਾਇੰਡਲ ਵਾਸਤੇ ਕਰਨੀ ਹੈ ਸ਼੍ਰੋਮਣੀ ਕਾਰਮਕਾਲ ਦੇ ਇਹ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਨੀਤਿਕ ਗਵਾਈ ਕਰਨ ਦਾ ਨੈਤਿਕ ਅਧਾਰ ਗਵਾ ਚੁੱਕੀ ਹੈ ਬੇਸਲੈਂਡ ਸਿੱਖ ਸਭਾ ਵਰਗਾਂ ਦੇ ਇਤਿਖਾ ਲਿਖੇ ਅਨੁਸਾਰ ਆਗੂਆਂ ਨੇ ਜੋਤੀ ਲਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬਹੁਤ ਸਨਾ ਹੋਵੇ ਝੂਠੀ ਨਾ ਹੋਵੇ ਉਧਾਰ ਕਾੜ ਜਾਂ ਕੋਰ ਅਖ਼ਾਨ ਪੱਤਰ ਨਾ ਮਾ ਕੇ ਜੋ ਜਿਹੜੇ ਮੈਂਬਰਸ਼ਿਪ ਹੈ ਉਹ ਬਣਾਏ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪ੍ਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਪਿਲਾ ਕੇ ਸ਼ੇਬ ਜੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ ਸੀ ਇਹ ਗਾਤਕ ਸਾਹਿਬ ਤੋਂ ਬਣਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਨਿਹਦਰ ਸਿੰਘ <table> ਪ੍ਰਧਾਨ ਚੌਂਕ ਜੀ ਦੁਆਰਾ ਬਣਨ ਕਮੇਟੀ ਇਕਬਾਲ ਸਿੰਘ ਹੁੰਦਾ ਗੁਰਪ੍ਰਤਾਪ ਸਿੰਘ ਵਡਾਲਾ ਮਨ ਮਨ ਪ੍ਰੇਸ ਯਾਰੀ ਸੰਤਾ ਸਿੰਘ ਅਮਰਪੂਰੀ ਆਪ ਜੀ ਦੇ ਕਾਲਕਤਬ ਸਹਿਬਾ ਨੂੰ ਵੀ ਵੀ ਸਤਵੰਤ ਕੌਰ ਪੁੱਤਰ ਸ਼ੇਰ ਭਾਈ ਅਮਰੀਕ ਸਿੰਘ ਇਹ ਕਮਿਟ ਜਿਹੜੀ ਹੈ ਇਹ ਪੜਾਈ ਜਾਂਦੀ ਹੈ ਵਰਕਨ ਕਮੇਟੀ ਨੂੰ ਵਿਦੇਸ਼ ਕੀਤਾ ਜਾਂਦਾ ਹੈ ਇਹ ਪ੍ਰਧਾਨ ਸਾਹਿਬ ਜਿਹਨਾਂ ਆਗੂਆਂ ਨੇ ਅਸੀਆ ਦਿੱਤੇ ਹਨ ਉਹ ਤਿੰਨ ਦਿਨ ਦੇ ਅੰਦਰ ਅੰਦਰ ਅਸੀਆ ਨੂੰ ਪ੍ਰਬੰਧ ਕਰਕੇ ਰਿਪੋਰਟ ਜੀ ਕਾਲਕਤਬ ਸਹਿਬਿਖੇ ਭੇਜਣ ਬਾਕੀ ਅਤੇ ਰਾਜਨੀਤਿਕ ਧੜਾ ਆਪ ਸਾਡੇ ਸੰਦੇਸ਼ ਕੇ ਬਾਕੀ ਤੇ ਰਾਜਨੀਤਿਕ ਧੜੇ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਕਿਛ ਦੇਣਾ ਕੋਸ਼ਾ ਕਰ ਰਿਹਾ ਹੈ ਉਹਦੇ ਦਾਰੇ ਬਾਕੀ ਅਤੇ ਰਾਜਨੀਤਿਕ ਧੜਾ ਆਪਣੇ ਅਲੱਗ ਰਾਜ ਸਿਲੇਸਮੇਟ ਕੇ ਸਿਲੇਸਮੇਟਨ ਤੋਂ ਬਾਅਦ ਇਹ ਹੈ ਕਿ ਆਪੋ ਆਪਣੀ ਵਕਤ ਵਕਤ ਦਰਤੀ ਬਿਜਾਉਣੀ ਸ਼ੱਕ ਤੇ ਵਕਤ ਵਕਤ ਨੇ ਰਾਜ ਨਾਲ ਆਪਣੀ ਛੱਡ ਕੇ ਜੋ ਕਿ ਜੇਕਰ ਬਾਗੀ ਦਾਗੀ ਨੇ ਤੇ ਬਾਗੀ ਵੀ ਦਾਗੀ ਨੇ ਉਹ ਦਾਗਾ ਤੋਂ ਬਾਹਰ ਨਹੀਂ ਸਕਦੇ ਕਿਉਂਕਿ ਉਹ ਤਾਂ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ ਸੋਮਸਹੂਤਾਂ ਵੀ ਬਾੜੀਆਂ ਉਹ ਪੈਨਸ਼ਨਾਂ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵਕਫ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜਿਆਂ ਨੂੰ ਦਾਗੀ ਕਿਹਾ ਜਾਣ ਲੱਗਾ ਹੈ ਦੋਨੋਂ ਤਾਂਗੀ ਬਾਗੀ ਅਤੇ ਦਾਗੀ ਆਪੋ ਆਪਣੇ ਦੁਲਦੇਸ਼ ਵੇਖ ਕੇ ਆਪੋ ਆਪਣੇ ਰਾਜ ਅਲਾਪਣੇ ਬੰਦ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮਰبوطੀ ਵਾਸਤੇ ਕਰਦੇ ਕਰ ਆਪਣੇ ਅਫਸਾਇਆਂ ਅਹੁਦੇਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪ ਕੋ ਆਪਣੇ ਵੱਖਰੇ ਸੁਰ ਨੇ ਮੀਡੀਆ ਦੇ ਰਾਹੀਂ ਵਕਤ ਵਕਤ ਅਸੁਰਾ ਮਹਿਰਾ ਨਹੀਂ ਇੱਕ ਦੂਜੇ ਨੂੰ ਨਿਵਾਦ ਪਾਉਣਾ ਅਤੇ ਆਪੜੇ ਆਪਨੇ ਹੋਬਿਆਂ ਨੂੰ ਹੋਰ ਭਾਰਤੀ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਤੇ ਵੰਡ ਕਰਨਾ ਅਤੇ ਦੋਵੇਂ ਤਰ੍ਹਾਂ ਆਪਣੇ ਹੋਮਾਂ ਤੇ ਇੱਕ ਖਾਦਾ ਤਿਆਰ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੰਘ ਸਾਹਿਬਾਂ ਨੇ ਫੈਸਲਾ ਕੀਤਾ ਸਮੂਹ ਦਾ ਖਾਸ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਲੇ ਝੂਠੇ ਸੌਦੇ ਸਾਹ ਦੇ ਮਵਾਫੀ ਦੇ ਸਾਥ ਸੁਖਵੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਖੂਕੀਤ ਆਪ੍ਰੈਲ ਐਕਸ ਦੇ ਸਖਤ ਸਹਿਬਾਨਾਂ ਦੇ ਜੱਜਦਾਰ ਸਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲ ਸਰਸੇਵਾਲੇ ਝੂਠੇ ਸੌਦੇ ਜਿਹੜੇ ਮਵਾਫੀ ਦਵਾਏ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਤੇ ਮੁੱਖ ਮੰਤਰੀ ਸਾਹਿਬ ਉਹ ਵੀ ਹਾਜ਼ਰ ਸਨ ਸਿੱਖ ਸਭਾ ਨੇ ਔਰ ਸੰਗਠਨ ਵੱਲੋਂ ਤੇ ਸਿੱਖ ਸਭਾ ਨੇ ਵਿਚਾਰ ਕਰਕੇ ਜਿਹ ਪ੍ਰਸਤਾਵ ਕੀਤਾ ਕਿ ਜੋ ਸ਼੍ਰੀ ਅਕਾਲ ਪੁਰਖ ਦਰਬਾਰ ਤੋਂ ਉਹਨਾਂ ਨੂੰ ਫਕਰੇ ਕੌਮ ਦਾ ਜਨਤਵਾਦ ਦਿੱਤਾ ਸੀ ਉਹਨੂੰ ਮਨਜ਼ੂਰ ਕੀਤਾ ਜਾਂਦਾ ਹੈ ਭਾਗ ਕੇ ਵਾਪਸ ਲਿਆ ਜਾਂਦਾ ਹੈ ਸਭ ਦਾ ਜਿਵੇਂ ਨਾਰਾਂ ਦੇ ਆਇਆਂ ਨੂੰ ਸਪਸ਼ਟ ਕਰਨੇ ਤੋਂ ਉੱਤਲੇ ਵਕਤ ਨਹੀਂ ਭਾ ਕਿਉਂਕਿ ਉਹਨਾਂ ਨੇ ਸੁਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਸ ਇੱਥੇ ਪੱਤਰ ਦੇਣ ਕਿਵੇਂ ਚੱਚਾ ਐ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਮਾਫੀ ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਨੂੰ ਆਇਆ ਹੋਏ ਸਪਸ਼ਟੇਕਰਨ ਅਤੇ ਢੁਠੇ ਸਵਤੇ ਸਾਥੀ ਜੋ ਪੱਤਰਕਾ ਹੈ ਉਹ ਸਾਰੀ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਉਹ ਇੱਥੇ ਜਨਤਾ ਕਰਾਂਗੇ ਜਿਸ ਇੱਥੇ ਨੂੰ ਆਧਾਰ ਬਣਾ ਕੇ ਜੇ ਤੂ ਤੇ ਸਭ ਦੇ ਵਾਰੀ ਨੂੰ ਗਵਾਫੀ ਦਿੱਤੀ ਸਿੰਘ ਸਰਬੰਧੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12 ਵਜੇ ਤੱਕ ਸਾਰਾ ਜੇਤਦਾਸ਼ ਜੀ ਦੇ ਕਾਰਜ ਤੱਕ ਸਾਥ ਗਿਆਨੀ ਗੁਰਬਖਸ਼ ਸਿੰਘ ਨੂੰ ਦਿੱਤੀਆਂ ਹੋਈਆਂ ਸ਼੍ਰੋਮਣ ਕਮੇਟੀ ਬੰਦ ਸਾਰੀਆਂ ਸਬੂਤਾਂ ਵਾਪਸ ਲੈ ਕੇ ਆਗਾ ਅਤੇ ਗਿਆਨੀ ਗੁਰਬਖਸ਼ ਸਿੰਘ ਦੇ ਕਾਰਜ ਤੱਕ ਸਾਥ ਤੇ ਕਾਨੂੰਨ ਰਣਤੀ ਲਾਇ ਹੋਏ ਨੇ ਉਹਨਾਂ ਦੀ ਤਵਰੀਲੇ ਤੱਕ ਸਾਥ ਤੋਂ ਆਮ ਸਰਸਾਹ ਤੋਂ ਬਾਹਰ ਕੱਢੇ ਕੀਤੀ ਜਾਵੇ ਜਿੰਨਾ ਚਿਰ ਇਹ આજ ਦੀ ਤਰ੍ਹਾਂ ਤੇਲ ਸੋਖ ਕੇ ਪੰਛੀ ਪਾਸੋਂ ਮੁਆਫੀ ਨਹੀਂ ਮੰਗਦੇ ਉਹਨਾਂ ਚਿਰ ਇਹਨਾਂ ਨੂੰ ਜਿਹੜਾ ਅਮਰ ਸਭ ਤੋਂ ਬਾਹਰ ਰੱਖਿਆ ਜਾਵੇ ਔਰ ਇਹਨਾਂ ਨੂੰ ਜਦ ਤੱਕ ਸਮਾਜਵਾਦ ਤੇ ਬੋਲਟ ਦੀ ਰੋਕ ਲਾਈ ਜਾਂਦੀ ਹੈ ਜੋ ਸ਼੍ਰੋਮਿਕ ਦੁਆਰਾ ਪ੍ਰਬੰਧਕ ਕੋਲ ਕੀਤੀ ਜੋ ਕੋੜਾ ਵੱਡੀ ਰਕਮ ਨੇ ਇਸ਼ਤਿਹਾਰ ਸਭ ਤੋਂ ਬਾਅਦ ਇਹ ਢੁੱਟੇ ਸੌਦੇ ਵਾਲੇ ਸਾਥੀ ਬਿਵਾਦੀ ਨਾਂ ਦੇ ਉਜਾਜ ਚਿਹਰਾਉਣ ਵਾਸਤੇ ਸਹੀ ਚਿਹਰਾਉਣ ਵਾਸਤੇ ਜੋ ਪੈਸਾ ਦੁਰਵਕਤੋਂ ਪੀਤੀ ਕੇ ਗੋਲਕਾ ਪੈਸਾ ਖੁਦ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਅਜੋਕੀ ਹੈ ਕਿ ਪੈਸਾ ਹੈ ਉਹ ਚੌਪੜੇ ਚੁਰਤਵਾਰਾ ਪ੍ਰਬੰਧਕ ਕਮੇਟੀ ਦੀ ਅਕਾਊਂਟ ਬ੍ਰਾਂਚ ਉਹ ਐਸੀ ਕਿਸੇ ਦੀ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਪਾਈ ਕਰੇਗੀ ਹੋਰ ਤੋਂ ਪੈਸੇ ਭਰਨੇ ਜ਼ਿੰਮੇਵਾਰ ਹੋਣਗੇ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਧੀਰਸਾਲਾ ਸੋਚਾ ਸਿੰਘ ਲਗਾਹ ਹੀਗਰਾ ਸਿੰਘ ਵਰਦੇਤ ਸਿੰਘ ਗੁਰਜਾੜ ਸਿੰਘ ਤੇ ਬਲਵਿੰਦਰ ਸਿੰਘ ਭੂਦੜ ਇੱਕ ਹੁਕਮਨਾਮਾ ਸ੍ਰੀ ਕਾਸ਼ਟਕ ਸਾਹ ਤੋਂ ਹੋਰ ਪੱਕਾ ਦੇ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ ਇੱਕ ਹਾਰਸ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 125000 ਬੋਟਿਆਂ ਨਾਲ ਗਏ ਔਰ ਉਹਨਾਂ ਬੋਟਿਆਂ ਦੇ ਪਾਲਣਾ ਦੇ ਕਰਨ ਗਏ ਪਿਛਲੇ ਦਿਨ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਕਾਲ ਤੋਂ ਲੈ ਕੇ ਇਹ ਰਵਾਇਦਾ ਰਹੀ ਹੈ ਕਿ ਸਤਪੁਰੂ ਸਾਹਿਬ ਇਹ ਪ੍ਰਾਚਨ ਗੁਰਸਿੱਖਾਂ ਨੂੰ ਨਾਲ ਲੈ ਕੇ کئی ਮਸਿਆਂ ਤੇ ਵਿਚਾਰਾ ਕਰਿਆ ਕਰਦੇ ਸਨ ਜਦੋਂ ਕਿ ਨਕਾ ਆਪ ਦਾ ਕੋਰਪਸ ਤੇ ਦਦਵਾਨਾਂ ਦੀ ਇੱਕ 71% ਬੁੜਾਈ ਗਈ ਉਹਨਾਂ પાસે ਸਲਾਹਾਂ ਲੈਣ ਵਾਸਤੇ 71% ਬੁੜਾਈ ਗਈ ਇੱਕ ਵਿਅਕਤੀ ਹੰਦ ਨਕਸਿ ਸਰਨਾ ਜੋ ਦਿੱਲੀ ਗੁਰਦੁਆਰਾ ਮੈਂਜਮੈਂਟ ਕਮੇਟੀ ਦਾ ਸਾਬਕਾ ਪ੍ਰਬਧਾਨ ਹੈ ਉਹਨੂੰ ਬੜੀ ਤਕਲੀਫ ਹੋਈ ਹਰ ਇੱਕ ਸਿੱਖ ਸਰਨਾ ਪ੍ਰਧਾਨ ਸਾਫਤਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਂਜਮੈਂਟ ਕਮੇਟੀ ਨੇ ਸਿੱਖ ਦਰਬਾਰਾਂ ਨੂੰ ਕਿਹਾ ਕਿ ਇਹ ਜਿੱਦਾਂ ਇਕੱਠਾ ਕੀਤਾ ਜਾ ਰਿਹਾ ਹੈ ਜਦੋਂ ਬਾਦਲੋਂ ਸਿੱਖ ਸਾਹਿਬ ਗਿਆਨੀ ਆਰਪੀਐਸ ਨੂੰ ਕਿਹੋਰਾ ਨੇ ਆਪਣੇ ਅਤੇ ਆਪਣੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹਦੇ ਰੋਸ ਵਿੱਚੋਂ ਜਦੋਂ ਆਪਣਾ ਵੀਡੀਓ ਦੇ ਸਾਹਮਣੇ ਬਣਾ ਲੈ ਪਾਤ ਹੋ ਕੇ ਇੱਕ ਪੋਸਟਰ ਜੋ ਵਾਇਰਲ ਕੀਤੀ ਸੀ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਜਿਸ ਵਿੱਚ ਉਹਨਾਂ ਨੇ ਆਪਣੇ ਅਸਥਾਨ ਦਾ ਜ਼ਿਕਰ ਕੀਤਾ ਅਰਦਾਸ ਨੇ ਪ੍ਰਧਾਨ ਸ਼ਰਮਲੇ ਦੁਆਰਾ ਪ੍ਰਵਰਤਿਤ ਕਮੇਟੀ ਨੂੰ ਵਿਦਾਇਤ ਕੀਤੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ ਜੇਕਰ ਅਸਤੀਫਾ ਮਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫਾ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਸਾਫੀ ਸਹਿਮਤੀ ਲਈ ਨੋ ਕਿ ਦੱਸਿਆ ਕਿ ਇਹ ਜਨਤਕਾਰ ਯੂਨੀਅਨ ਬਾਜੀ ਕਰ ਰਹੇ ਨੇ ਇਹ ਕਮਜ਼ੋਰ ਹੈ ਉਹਨੇ ਸੋਲਸੇ ਬੀੜਗਾ ਤੇ ਬੋਲਿਆ ਉਹਨੇ ਟੈਲੀਵਿਜ਼ਨ ਦੇ ਸਟਾਫਰਾਂ ਤੇ ਬੋਲਿਆ ਸਾਡੀ ਸੰਗਤਾਰੇ ਸੁਣਿਆ ਔਰ ਦੇਸ਼ ਵਰਨੇ ਦੀ ਹੱਥ ਦੋਨੋਂ ਹੋਏ ਕਿ ਜਦੋਂ ਉਹਦੀ ਸ਼ਿਕਾਇਤ ਸ਼੍ਰੀ ਅਕਾਲਪੁਰ ਸਾਹਿਬ ਜੀ ਦੇ ਇੱਥੇ ਪੁੱਜੀ ਤੇ ਉਹਨੇ ਇੱਕ ਇਚਿੱਤੀ ਸ਼੍ਰੀ ਅਕਾਲਪੁਰ ਸਾਹਿਬ ਸਾਹਿਬ ਤੇ ਜੀ ਕੇ ਮੇਦੂ ਆਪਰੇ ਚੈ ਉਸੇ ਆਪਣੇ ਬੋਲੇ ਉਸੇ ਕਿਸੇ ਤਰ੍ਹਾਂ ਆ ਕੋਈ ਸ਼ਕਵਾ ਦਾ ਰੰਗ ਨਹੀਂ ਆ ਸ਼੍ਰੀ ਅਕਾਲਪੁਰ ਸਾਹਿਬ ਦੇ ਇਲਾਕ ਆਪ ਸ਼ਬਦ ਬੋਲਣ ਸ੍ਰੀ ਸਾਹਿਬਾਨਾ ਨੂੰ ਦਸਨਾਟੇ ਜੂਨੀਅਰ ਬਾਜੀ ਐ ਔਰ ਸਿੰਘ ਨੂੰ ਦਬਾਣਾ ਨੂੰ ਕਿ ਜੜ ਕਹਿ ਕੇ ਨੋਕੇ ਬੋਧੇ ਗਾਇਤ ਸਬਾਤ ਜੋ ਪ੍ਰਧਾਨ ਸ਼ਾਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਚੇ ਸਾਹਿਬ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਲਈਤ ਕਰਨਾ ਇਸ ਸਿੰਘ ਸਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਹਰਵਿੰਦਰ ਸਿੰਘ ਸਰਪਾ ਨੂੰ ਅਨਸ਼ਿਰੇ ਅਕਾਲ ਤਖਸਾਲ ਤੋਂ ਤਨਖਾਹਿਆ ਕੋਸ਼ਿਸ਼ ਕੀਤਾ ਜਾਂਦਾ ਹੈ ਕੋਈ ਗੁਰੂ ਦਾ ਨਾਮ ਲੈਵਾ ਸਿੱਖ ਉਹ ਨੂ ਨਾਵਾਵੇ ਉਹ ਵਾਰੀ ਤੁਸੀਂ ਦੇ ਅਕਾਲ ਤਖਸਾਲ ਦਾ ਤਨਖਾਹਿਆ ਔਰ ਵਿਰਸਾ ਸਿੰਘ ਮੜਤੋਆ ਜਿਹਨੇ ਬੇਰੇ ਖਿਲਾਫ ਤੇ ਗਿਆ ਜੀ ਭਾਰਤੀ ਸਿੰਘ ਦੇ ਖਿਲਾਫ ਕੁਝ ਸਾਰੇ ਆ ਜੋ ਸੋਸ਼ਲ ਮੀਡੀਆ ਤੇ ਦੇਖਿਆ ਹੈ ਜਿਹੜੇ ਕਹਾ ਤੱਕ ਸਾਫੇ ਕੋਦ ਬਲਾਇਆ ਵੀ ਗਿਆ ਸਾਰੇ ਰਿਕਾਰਡਿੰਗ ਵੀ ਕੀਤੀ ਗਈ ਹੈ ਉਹਨੂੰ ਤਾਰਨਾ ਨਹੀਂ ਕੀਤੀ ਕਿ ਤੂੰ ਕੁਝ ਬੋਲੇ ਜਾਪਾ ਉਹਦੇ باوجود ਵੀ ਉਹ ਜਿਹੜਾ ਉਹਦਾ ਜਿਹੜਾ ਬੋਲਣਾ ਸੀ ਜਿੰਦਾ ਚੋਹਰੇ ਸੀ ਜਿਆ ਸੋਸ਼ਲ ਮੀਡੀਆ ਤੇ ਜਿਹੜਾ ਖਾਤੇ ਖਿਲਾਫ ਪ੍ਰਚਾਰ ਸੀ ਗਿਆਨੀ ਭਾਰਤੀ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹ ਨੂੰ ਉਹਨਾਂ ਜਾਰੀ ਰੱਖਿਆ ਇਹਨਾਂ ਕਰਕੇ ਆਜੋ ਪੰਚ ਸਿੰਘ ਸਾਹਿਬ ਦੁਬਾਰਾ ਕਾਰਨ ਕਰਦੇ ਨੇ ਸਖਤ ਕਾਰਨ ਕਰਦੇ ਨੇ ਕਿ ਵਕਤ ਜਵਾਬ ਬੰਦ ਕਰਨਾ ਹੈ ਜੇਕਰ ਉਹਨੇ ਇੱਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਲਾ ਕੇ ਕਿਆਂ ਤੇ ਅਗਲੀ ਹੋਣ ਵਾਲੀ 75% ਦੇ ਵਿੱਚ ਉਹਦੇ ਖਿਲਾਫ ਸਖਤ ਕਚਲ ਲਿਆ ਜਾ ਸਕਦਾ ਹੈ ਇਸੇ ਦਿਨੀ ਸਾਦੂ ਨੇ ਵੀ ਕਬਰਾ ਗੜਿਆ ਇਹ ਸ਼੍ਰੋਮਣੀ ਕਮੇਟੀ ਦ્વાਰੇ ਦਾ ਸੰਬੰਧ ਸਖੁਜ ਫੈਬ੍ਰੇਸ਼ਨ ਦੇ ਪੁਸ਼ਵਰਕਾਂ ਜਾਂ ਕੋ ਇਹ ਗੱਲਾਂ ਕਿੱਦਾਂ ਕਿ ਜਦसे ਦਾਰਾ ਦਾ ਗਲਮਟ ਹੋ ਹੀ ਪੜਦੇ ਸੁਖਵੀਰ ਸਿੰਘ ਬਾਦਲ ਨੂੰ ਮੁਆਫੀ ਦੇਣ ਵਾਲੇ ਜਾਂ ਜੋ ਆਪਾਂ ਜੋ ਕਰ ਰਹੇ ਆ ਕਰੀ ਤੇ ਬਾਰੇ ਜਾਂ ਫਿਰ ਦਾਰਾ ਨਾਲ ਗੱਲਾਂ ਕਿਉਂ ਨਹੀਂ ਪੜਦੇ ਇਸੇ ਲਈ ਕਿਹਾ ਕਿ ਉਹ ਦਾ ਨੂ ਤੁਹਾਡੇਨਨ ਖਾਈਏ ਨੇ ਤੁਹਾਨੂੰ ਉਹਨਾਂ ਕੋਲੋਂ ਤਾਂ ਬਾਹਰ ਨਹੀਂ ਕੀਤਾ ਜਾਂਦਾ ਇਹੋ ਜਿਹੀ ਟਿੱਪਣੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਤਮਾ ਵੱਲੋਂ ਉਸ ਫੈਡਰੇਸ਼ਨ ਦੇ ਆਪ ਕੋਲੋਂ ਕੀਤੀਆਂ ਗਈਆਂ ਜੋ ਹੁਣ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਹੈ ਇਹਨਾਂ ਨੂੰ ਸਖਤ ਕਾਰਨਾ ਕੀਤਾ ਜਾਂਦਾ ਹੈ ਕਿ ਇਹਨਾਂ ਸੰਵਾਦ ਜੋਖਮ ਹਸਤੀਆਂ ਦੇ ਖਿਲਾਫ ਹਰਕਤ ਵਿਰੋਧ ਜਾਰੀ ਕਰਨ ਦੀ ਬੰਦ ਕਰੇ ਜੇਕਰ ਸਾਕੇ ਧਿਆਨ ਨੂੰ ਦੁਬਾਰਾ ਐਸੀ ਕੋਈ ਹਰਕਤ ਆਏ ਕੋਈ ਜਾਰੀ ਬਹੇ ਤਾਂ ਇਹਨਾਂ ਦੇ ਖਿਲਾਫ ਸਖਤ ਕਰشن ਲਿਆ ਜਾਏਗਾ ਵਰਤ ਜਿਸ ਦਾ ਖਾਲਸਾ ਵਾਹਿਗੁਰੂ ਦੀ ਬਖਸ਼ ਦੁਬਾਰਾ ਫਿਰ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੰਥਾਰ ਸਹਿਤ ਇਹਨਾਂ ਦੇ ਅਸਤੀਫੇ ਦਿੱਤੇ ਨੇ ਉਹ ਵਰਕ ਕਮੇਟੀ ਵੱਲੋਂ ਨੂੰ ਪ੍ਰਵਾਨ ਕਰਕੇ ਤਿੰਨ ਦਿਨ ਦੇ ਅੰਦਰ ਅੰਦਰ ਜਾਣਕਾਰੀ ਕੀ ਦੇ ਦਾਸ ਸਰ ਤੇ ਭੇਜਣ ਔਰ ਜੋ ਸੇਵਾ ਲੱਗੀ ਹੈ ਸੁਖਬੀਰ ਸਿੰਘ ਬਾਦਲ ਸਾਹਿਬ ਜੋ ਸੇਵਾ ਸੇਵਾ ਜੁੜਾਈ ਗਈ ਹੈ ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਕਿਰਾ ਪ੍ਰਸ਼ਾਦੀ ਦੇ ਤੇ 11000 ਰੁਪਈਆ ਗੁਰੂ ਕੀ ਗੋਲ ਵਿੱਚ ਪਾ ਕੇ ਤੱਕ ਦਾ ਖਸਾਬ ਤੁਸੀਂ ਇਹ ਕਾਪ ਦਾ ਖਸਾਬ ਤੇ ਆ ਕੇ ਇਹ ਅਕਾਸ ਵਿੱਚ ਦੇਕਰਉਣੀ ਹੈ ਕਿ ਜ਼ਰੂਰੀ ਹੈ ਕਿ ਇਹ ਸੇਵਾ ਤੋਂ ਨਿਵਾਜਵਾਜਾਈ ਜਾਂ ਬੰਦ ਜੀ ਦਾ ਖਸਾਬ ਵਾਧੂ ਜੀ ਤੋਂ 12 224 ਮੁਤਾਬਕ 17 ਬੰਦਰ ਸਤਪਤ ਨਾਟਕਾ ਦੇ 556 ਰੁਪਏ ਜਿਹੜਾ ਕਾਪ ਦਾ ਖਸਾਬ ਹੈ ਪੰਜ ਸਿੰਘ ਸਾਹਿਬਾਂ ਦੀ ਕਰਤਤਾ ਹੋਈ ਜਿਸ ਵਿੱਚ ਸ਼੍ਰੋਮਣੀ ਕਾਲਜ ਦਲ ਦੇ ਪ੍ਰਧਾਨ ਸੁਖੀਰ ਸਿੰਘ ਬਾਸਰਹ ਕਮੇਟੀ ਦੇ ਮੈਂਬਰ ਸਾਬਕਾ ਕੈਬਨਟ ਮੰਤਰੀ ਅਤੇ 2015 ਦੇ ਅਬਜੈਕਟਰ ਦੇ ਮੈਂਬਰ ਪ੍ਰੋਮੋ ਕਮੇਟੀ ਹਾਜ਼ਰ ਹੋਏ ਜਿਸ ਵਿੱਚ ਸਿੰਘ ਸਾਹਿਬਾਨ ਦੀ ਵਰਤ ਸ਼੍ਰੀਆ ਕਾਲਪਤੂ ਸਾਹਿਬ ਦੀ ਪ੍ਰਸੇਦ ਤੋਂ ਜੋ ਸਵਾਲ ਬਿਲਕੁਲ ਪਾਧਰ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਦਿੱਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾ ਨੂੰ ਉਹਨਾਂ ਗੁਨਾਹਾਂ ਨੂੰ ਆਪ ਜੋੜ ਕੇ ਸਤਪੁਰਾਂ ਦੇ ਸਾਹਮੁਖ ਸਾਗਰ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਦਾ ਗੁਨਾਹਾਂ ਚਾਪੜੇ ਭਾਰ ਕੀਦਾਰੇ ਨੂੰ ਕਬੂਲ ਕੀਤਾ ਇਹਨਾਂ ਦੇ ਨਾਲ ਸੁਖਦੇਵ ਸਿੰਘ ਭਿੰਟਾ ਸੱਚਾਸਿ ਲੰਗਾ ਹੀਰਾ ਸਿੰਘ ਪਰਵਿੰਦਰ ਸਿੰਘ ਭੂਟੜ ਦਰਜੀਤ ਸਿੰਘ ਟੀਮਾ ਗੁਜਾਰ ਸਿੰਘ ਗਰਾਣੀ ਤੇ ਇਸ ਲਈ ਇਹਨਾਂ ਨੂੰ ਵੇਟ ਲੇਖਿਆ ਅਨੁਸਾਰ ਤਨਖਾਹ ਲਈ ਗਈ ਜਿਹੜੇ ਕਾਲਾ ਬਿੱਤੇ ਦੇਨ 12 2024 ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਦੇ ਬਾੜੇ ਜੋ 12ਵਾਂ ਨੇ ਜੋ ਵਾਸ਼ਰੂਮ ਨੇ ਉਹਨਾਂ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ। ਔਰ ਮੈਨੇਜਰ ਦਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਤਨ ਚਿੰਤ ਕਰੇਗਾ। ਉਪਰੰਤ ਇਹ ਇਸ਼ਾਨ ਕਰਕੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਭਾਣੇ ਵਾਗਣਗੇ ਇੱਕ ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਜਪਨੇ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ ਔਰ ਇੱਕ ਜੋ ਅਸ਼ੀਸ਼ ਕਰਕੇ ਸੇਵਾ ਇਹਨਾਂ ਨੂੰ ਬਾਈ ਗਾਣੀ ਹੈ ਇਹਨਾਂ ਸਾਰਿਆਂ ਦੇ ਗਲ ਵਿੱਚ ਇਹਨਾਂ ਦੇ ਨਾਲ ਲਏ ਗਏ ਨੇ ਇਹਨਾਂ ਸਾਰਿਆਂ ਦੇ ਗਲ ਵਿੱਚ ਤਕਤੀ ਪਾਈ ਜਾਣੀ ਹੈ ਤੁਸੀਂ ਜੇ ਕਾਸ਼ਕ ਸਰ ਤੋਂ ਪਾਈ ਜਾਂਦੀ ਹੈ ਜਿਸ ਫੌਸਿੰਗ ਮੈਨੇਜਰ ਸਤਰੇ ਸ੍ਰੀ ਕਲਤਕ ਸਾਹਿਬ ਉਹ ਰੇਟਾ ਰਾਣ ਨਾਲ ਸਰਦਾਰ ਭਗਵੰਤ ਸਿੰਘ ਢੇੜਾ ਮੈਨੇਜਰ ਸ੍ਰੀ ਵਰਤ ਸਾਹਿਬ ਉਹ ਲਾਕੇ ਇਹਨਾਂ ਦੇ ਗੱਲ ਵਿੱਚ ਇਹਨਾਂ ਦੇ ਨਾਮ ਬੋਲੇ ਗਏ ਨੇ ਇਹਨਾਂ ਦੇ ਗੱਲ ਵਿੱਚ ਤਕਤੀ ਪਾਉਂਦਾ ਇਹ ਕਹਾਣੀ ਇਹ ਦਿੱਤੀ ਆਪਣੇ ਗਾਰਡਨ ਸਪਾਕ ਜਿਹਨੇ ਸੁਖਵੀਰ ਸਿੰਘ ਬਾਦਲ ਦੇ ਲੱਤ ਵਿੱਚ ਫਟ ਲੱਗੀ ਹੋਈ ਹੈ ਫੈਕਚਰ ਹੈ ਤੋਂ ਦੇਰ ਤੱਕ ਕਿਸੇ ਪਾਬ ਦੁਰਭੋਣ ਕਰਕੇ ਜਿਹੜੀ ਸਿਹਤ ਹੈ ਹੈਲੋ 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 ਜਿਹਦੀ ਸੇਵਾ ਉਹ ਕਰਤੋ ਸਮਰੱਥ ਨੇ ਇਸ ਲਈ ਕਹਾਂਦਾ ਹੈ ਦੋ ਦਿਨ ਘੰਟਾ ਘਾਰ ਜੋੜ ਦੇ ਬਾਹਰ ਬਾਤ ਜੀ ਦਰਵਾਜ਼ਾ ਤੇ ਬਾਹਰ ਬਾਹਰ ਬੇਟੇਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗੜ ਵਿੱਚ ਪਾ ਕੇ ਆਪਣੇ ਹੱਥ ਵਿੱਚ ਪਰਸ਼ਾਹ ਫੜ ਕੇ ਬੈਠਣਾ ਔਰ ਉਹ ਸਮਾਜਿਕਾ 1 ਘੰਟੇ ਦਾ ਸਮਾ ਹੈ ਇਹਨਾਂ ਦੇ ਗਾਲ ਵਿੱਚ ਉਹ ਜਿਹੜੀ ਤਕਤੀ ਹੈ ਉਹ ਪਾਈ ਹੋਵੇ ਇਸ ਸੇਤਰਾਦੋਂ ਡੀਐਨਏ ਦਾ ਫੈਸ਼ਰੀਟ ਇਸ ਕਰਦਾ ਹੈ 2 ਦਿਨ ਤੱਕ ਸਿਰਿ ਦੰਦਮਾ ਸਾਹਿਬ ਤਲਵੰਡੀ ਸਾਹ ਤੋਂ 2 ਦਿਨ ਸਿਰਿ ਦਰਬਾਰ ਸਾਹਿਬ ਸਿਰਿ ਬਕਸਰ ਸਾਹਿਬ ਆ ਕੇ 2 ਦਿਨ ਗੁਰਦੁਆਰਾ ਸਿਰਿ ਫਾਟੇਗੜ ਸਾਹਿਬ ਉਹਦੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਹੈ ਜੋ ਖਾ ਲੱਗੀ ਹੈ ਉਹ ਪੂਰੀ ਕਰਨੀ ਹੈ ਆਕ ਵਿੱਚ ਵਰਖਾ ਫੜ ਕੇ ਸੇਵਾਦਾਰ ਵਾਲਾ ਚੋੜਾ ਪਾ ਕੇ ਇਹਨਾਂ ਨੇ ਇਹ ਸਤਿ ਕੀ ਸੇਵਾ ਨਹੀਂ ਕਰ ਸਕਦੇ ਤੇ ਵੀਰ ਚੇਰ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਜਿਹੜੀ ਸੇਵਾ ਹੈ ਇਹ ਕਰਨੀ ਹੈ ਔਰ ਇਸ ਤੋਂ ਬਾਅਦ ਜਿਹਦਾ ਟਾਈਮ ਹੋਏਗਾ ਇਹਨਾਂ ਦਾ ਬੈਠਣ ਦਾ ਕੇ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਦਰਵਾਜ਼ੇ ਮੋਰੇ ਬੈਠਣ ਦਾ ਈ ਚੇਅਰ ਤੇ ਬੈਠ ਕੇ ਚੋੜਾ ਪਾ ਕੇ ਹੱਥ ਵਿੱਚ ਵਰਸ਼ਾ ਫੜ ਕੇ ਉਸ ਤੋਂ ਬਾਅਦ ਜਿੱਥੇ-ਜਿੱਥੇ ਵੀ ਇਹਨਾਂ ਨੇ ਦੋ ਦਿਨ ਜਿਵੇਂ ਦਰਵਾਜ਼ੇ ਸਾਹਿਬ ਦੇ ਬਾਹਰ ਬੈਠਣਾ ਘੰਟਾ ਘੁੰਡ ਦੇ ਬਾਹਰ ਬੈਠਣਾ ਇਸ ਤੋਂ ਬਾਅਦ ਇਹਨਾਂ ਨੇ 1 ਘੰਟਾ ਲੰਗਰ ਵਿੱਚ ਜਾ ਕੇ ਜੋ ਸੰਗਤ ਦੇ ਭਾਂਡੇ ਮਾਣਣੇ ਨੇ ਜਿੰਨੇ ਵੀ ਸੇਵ ਕਰਕੇ ਸੇਵਾ ਹੋ ਸਕਦੀ ਹੋਵੇ ਲੋੜ ਹੈ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੇ ਸੇਵ ਕਰਕੇ ਕਰ ਸਕਦੇ ਹੋ ਜੇ ਇੱਕ ਇੱਕ ਘੰਟਾ ਦਾ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ 1 ਘੰਟਾ ਬੈਠ ਕੇ ਕੀਰਤਨ ਸੁਣਨਾ ਹੈ ਤੇ ਇੱਕ ਇੱਕ ਪਾਠ ਸੁਖਮਣ ਸਹਿ ਦਾ ਇਹਨਾਂ ਨੇ ਕਰਨਾ ਹੈ ਇਹ ਜਿਹੜੇ ਕਾਰੇ ਜੋ ਚੁੱਪੇ ਸਾਥੇ ਅਖਬਾਰਾਂ ਰਾਹੀਂ ਜੋ ਇਹ ਗੁਨਾਹ ਕੀਤੇ ਸਨ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਅਹੁਦੇ ਵਾਲੇ ਤੇ ਸਮੈਤ ਵੀ ਕੀਤੇ ਬੀਬੀ ਜਗੀਰਪੁਰ ਪ੍ਰਮਖ ਸੰਧ ਤੁਦਵਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਬਟੇਖਾ ਸੋਹਣ ਸਿੰਘ ਲਖਣਕਾਲ ਪੁਜੇਸ਼ਨਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਅਦੇਸ਼ ਪ੍ਰਤਾਪ ਸਿੰਘ ਇਹ ਕੱਲ੍ਹ ਦਿੱਲੀ 3 12 ਤੋਂ ਬਾਰਾਂ ਤੋਂ 1 ਵਜੇ ਤੱਕ ਸਿੱਦੇ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੀ ਸਫਾਈ ਕਰਨਗੇ ਤੇ ਮੈਨੇਜਰ ਸਿੱਦੇ ਦਰਬਾਰ ਸਾਹਿਬ ਇਸੇ ਦੀ ਬਿਖੂਤੀ ਲਾ ਕੇ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਤ ਕਰਨਗੇ ਇਸ ਤੋਂ ਬਾਅਦ ਇਹ ਪੰਜ ਆਪਣੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ ਇੱਕ ਘੰਟਾ ਸੇਵਾ ਕਰਨੀ ਹੈ ਝੋੜੇ ਛਾੜਨ ਦੀ ਸੇਵਾ ਭਾਡੇ ਵਾਲੀ ਦੀ ਸੇਵਾ ਛਾੜੂ ਦੀ ਸੇਵਾ ਪੋਚ ਦੀ ਸੇਵਾ ਕਰਨੀ ਹੈ ਔਰ ਪਾਣੀ ਦੇ ਵਾਸਤੇ ਕਰਨੀ ਹੈ ਸ਼੍ਰੋਮਣੀ ਕਾਮਯਾਬੀ ਕਾਲ ਦੇ ਇਹ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਾਰ ਗਵਾ ਚੁੱਕੀ ਹੈ ਪੇਸਲੈਂਡ ਸਿੱਖ ਹੈ ਬਾਰਬਰੋਗ ਹੈਟਲਿਕ ਦੇ ਅਨੁਸਾਰ ਆਗੂਮਾਨੀ ਡਿਊਟੀ ਲਾਈਨ ਲੈਂਦੇ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰ ਭਰਤੀ ਬੋਕਸ ਨਾ ਹੋਵੇ ਛੁੱਕੀ ਨਾ ਹੋਵੇ ਆਧਾਰ ਕਾਰਡ ਜਾਂ ਕੋਰ ਦਸਤਾਵੇਜ਼ ਪੱਤਰ ਨਾਲ ਲਾ ਕੇ ਤੇ ਜਿਹੜੀ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪ੍ਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਪਦਾਰਸ਼ੇ 6 ਮਹੀਨੇ ਦੇ ਅੰਦਰ ਅੰਦਰ ਪ੍ਰਦਾਨ ਅਤੇ ਉਹ ਤੇਦਾਰਾਂ ਦੇ ਚੋਣ ਉਹ ਅਧਾਰ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ ਸੀ ਇਹ ਕਾਤਕ ਸਾਹਿਬ ਨੂੰ ਬਰਾਇਆ ਜਾਂਦੀ ਹੈ ਉਹਦੇ ਵਿੱਚ ਸਰਦਾਰ ਨਿਹੰਗਰ ਸਿੰਘ ਧਾਵੇਂ ਪ੍ਰਧਾਨ ਚੌਂਕ ਜੀ ਦੁਆਰਾ ਬਰੋਮਨ ਕਮੇਟੀ ਇਕ ਬਾਲ ਸੰਗਠ ਹੁੰਦਾ ਗੁਰਪ੍ਰਤਾਪ ਸਿੰਘ ਵਡਾਲਾ ਮਨਪ੍ਰੀਤ ਸਿੰਘ ਯਾਰੀ ਸੰਤਾਰ ਸਿੰਘ ਬਨਾਰਪੂਰੀ ਔਰ ਜਿਹੜੇ ਕਾਤਕ ਸਾਹਿਬ ਵੱਲੋਂ ਬੀਪੀ ਸੰਤਵੰਤ ਕੌਰ ਪੁੱਤਰ ਸ਼ੇਰਪਾਈ ਅਮਰੀਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਪੜਾਈ ਜਾਂਦੀ ਹੈ ਵਰਕਟ ਕਮੇਟੀ ਉਹ ਦੇਸ਼ ਕੀਤਾ ਜਾਂਦਾ ਹੈ ਪ੍ਰਧਾਨ ਸਾਹਿਬ ਜੀ ਦਾ ਆਗਵਾ ਨੇ ਹਸਤੀਫਾ ਦਿੱਤੇ ਹਨ ਉਹ 3 ਦਿਨ ਦੇ ਅੰਦਰ ਅੰਦਰ ਹਸਤੀਫੇ ਪ੍ਰਵਾਨ ਕਰਕੇ ਰਿਪੋਰਟ ਜੀ ਕਾਲਪਤ ਸਹਿਬਿੱਕੇ ਭੇਜਣ ਬਾਕੀ ਅਤੇ 残 ਦੀ ਤਰ੍ਹਾਂ ਆਪ ਸਾਹਿਬ ਸੰਬੋਧਨੋ ਕੇ ਬਾਕੀ ਤੇ 残 ਤੁਹਾਡੇ ਦੇ ਨਾਮ ਦੇ ਨਾਲ ਇਹ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਕਿਸ਼ ਕਰਨਾ ਕੋਸ਼ਾ ਪ੍ਰਯੋਗ ਹੋਣ ਦੇ ਦਾਰੇ ਬਾਕੀ ਅਤੇ ਦਾਗੀ ਘੜਾ ਆਪਣੇ ਅਲੱਗ ਅਲੱਗ ਚੁੱਲ੍ਹੇ ਸਮੇਟ ਕੇ ਚੁੱਲ੍ਹੇ ਸਮੇਟਣ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵਕਤੋ ਵਕਤ ਡੱਬੀ ਬਚਾਉਣੀ ਛੱਡ ਕੇ ਵਕਤੋ ਵਕਤ ਨੇ ਰਾਜ ਅਦਾ ਆਪਣੇ ਛੱਡ ਕੇ ਕਿਉਂਕਿ ਜੇਕਰ ਬਾਕੀ ਦਾਗੀ ਨੇ ਤੇ ਬਾਕੀ ਵੀ ਦਾਗੀ ਨੇ ਉਹ ਦਾਗਾ ਤੋਂ ਬਚ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ ਸੋਖ ਸੁਹੂਤਾ ਵੀ ਮਾਣੀਆਂ ਉਹ ਪੈਨਸ਼ਨਾਂ ਵੀ ਲੈ ਰਹੇ ਨੇ ਜੇ ਰੀ ਕੋ ਵਿੱਚ ਤੋਂ ਵਕ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਲੋਜਿਆਂ ਨੂੰ ਦਾਗੀ ਕਿਹਾ ਜਾਣ ਲੱਗਾ ਹੈ ਦੋਨੋਂ ਤਾਂ ਹੀ ਬਾਗੀ ਅਤੇ ਦਾਗੀ ਆਪੋ ਆਪਣੇ ਦੁਲੇਸ਼ ਮੇਲਤੀ ਆਪੋ ਆਪਣੇ ਰਾਗ ਅਲਾਪਣੇ ਬੰਦ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮਜ਼ਬੂਤੀ ਵਾਸਤੇ ਕਾਰਜ ਕਰ ਆਪਰੇ ਸਾਰੀਆਂ ਅਹੁਦੇਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪੋ ਆਪਣੇ ਵੱਖਰੇ ਸੁਰ ਨੇ ਮੀਡੀਆ ਦਰਾਂ ਦੇ ਵਕ ਤੋਂ ਵਕ ਤੇ ਸੁਰਾਂ ਦੇ ਰਹੇ ਇੱਕ ਦੋ ਜਿਹੇ ਨੂੰ ਨੇਵਾ ਦੇ ਕੌਣਾ ਅਤੇ ਆਂਕੜੇ ਆਪਣੇ ਹੌਮਿਆਂ ਨੂੰ ਬਹੁਤ ਵਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਤੇ ਬਤ ਕਰਨਾ ਅਤੇ ਦੋਵੇਂ ਤਰ੍ਹਾਂ ਆਪਣੇ ਹੌਮੇ ਤੇ ਇੱਕ ਖਾਤਾ ਤਿਆਰ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਸਮੁੱਚਾ ਖਾਸਪੰਥ ਜਾਣਦਾ ਹੈ ਕਿ ਜਦੋਂ ਸਭ ਤੋਂ ਵੱਲੇ ਝੂਠੇ ਸੌਦੇ ਸਾਥ ਦੀ ਮਵਾਫੀ ਦੇ ساتھ ਸਤਿਪ੍ਰੀਤ ਜੀ ਸਿੰਘ ਬਾਦਲ ਨੇ ਸੰਗਠਨ ਅਸਾਮੜੇ ਬੁਲਕੀ ਤੱਕ ਆਪਰੇ ਐਕਸਟ ਸਖਤ ਸਹਿਬਾਨਾਂ ਦੇ ਜਥੇਦਾਰ ਸਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਸਭ ਤੋਂ ਵਾਰੀ ਤੋਂ ਇਤਿਹਾਸ ਨੂੰ ਜਿਹੜੇ ਮਵਾਕੀ ਦਵਾਏ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਦੋਂ ਵਕਤ ਵਿੱਚ ਮੁੱਖ ਮੰਤਰੀ ਸਾਹਿਬ ਉਹਦੇ ਹਾਜ਼ਰ ਸਨ ਸਿੰਘ ਸਹਿਬਾਨ ਨੇ ਉਹ ਸੰਗਠਨ ਵਾਗ ਦੇ ਉੱਤੇ ਸਿੰਘ ਸਹਿਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਫਿਰਕਾ ਕਾਲ ਤੱਕ ਉਸ ਸਾਥ ਤੋਂ ਉਹਨਾਂ ਨੂੰ ਫਕਰੇ ਤੋਂ ਦਾ ਜਿਹੜਾ ਅਵਾਦ ਦਿੱਤਾ ਸੀ ਉਹਨੂੰ ਮਨਸੂਖ ਕੀਤਾ ਜਾਂਦਾ ਹੈ ਭਾਗ ਕੇ ਵਾਪਸ ਲਿਆ ਜਾਂਦਾ ਹੈ ਸਭ ਦਾ ਜਥੇਦਾਰਾਂ ਦੇ ਆਏ ਨੂੰ ਸਪਸ਼ਟ ਕਰਨੇ ਤੋਂ ਤੁਸੰਦੇ ਦਸਤ ਨਹੀਂ ਹਾਂ ਕਿਉਂਕਿ ਉਹਨਾਂ ਦੇ ਸੁਖਵੀਰ ਸਿੰਘ ਬਾਦਲ ਨੂੰ ਪ੍ਰਕਾਸ਼ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਦੇਵੇਂ ਕਿ ਉਹਨਾਂ ਚਰਚਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੀ ਮਾफी ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਇਆ ਉਹ ਸਪਸ਼ਟੇਕਰਨ ਅਤੇ ਝੂਠੇ ਸੌਦੇ ਸਾਧੀ ਜੋ ਪੱਤਰ ਹੈ ਉਹ ਸੰਗਤ ਦੇ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਉਹ ਇੱਥੇ ਜਨਤਾ ਕਰਾਂਗੇ ਜਿਸ ਇੱਥੇ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲੇ ਨੂੰ ਮੁਲਕ ਦਿੱਤੀ ਸਿੰਘ ਸਰਬੰਦੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12:00 ਵਜੇ ਸਾਰ ਸਭ ਕਾ ਜੇ ਤਰ੍ਹਾਂ ਸ੍ਰੀ ਕਾਟਕ ਸਾਹਿਬ ਗਿਆਨੀ ਗੁਰਬਖਸ਼ ਸਿੰਘ ਨੂੰ ਦਿੱਤੀਆਂ ਹੋਈਆਂ ਸ਼੍ਰੋਮਿਕ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਗਾ ਔਰ ਗਿਆਨੀ ਗੁਰਬਖਸ਼ ਸਿੰਘ ਦੇ ਟੌਪ ਅਫਸਰ ਕਾਨੂੰਨ ਰਣ ਦੇ ਲਈ ਹੋਏ ਨੇ ਉਹਨਾਂ ਦੀ ਤਵਰੀਲੇ ਤੱਕ ਸਾਥ ਤੋਂ ਅਮਰ ਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੰਨਾ ਚਿਰ ਇਹ ਅੱਜ ਦੀ ਤਰ੍ਹਾਂ ਤੇਜ਼ ਹੋ ਕੇ ਪੰਚ ਪਵਾਸੋ ਮੁਆਫੀ ਨਹੀਂ ਮੰਨਦੇ ਉਹਨਾਂ ਚ ਇਹਨਾਂ ਨੂੰ ਜਿਹੜਾ ਅਮਲ ਸਭ ਤੋਂ ਬਾਅਦ ਰੱਖਿਆ ਜਾਏ। ਔਰ ਇਹਨਾਂ ਨੂੰ ਜਦ ਤੱਕ ਸਮਾਗਮਾਂ ਤੇ ਬੋਲਟਿੰਗ ਨੂੰ ਰੋਕ ਲਈ ਜਾਂਦੀ ਹੈ। ਜੋ ਫਰੋਮਿੰਗ ਦੁਆਰਾ ਪ੍ਰਬੰਧਕ ਕੋਲ ਜੇ ਕੋણો ਵੱਡੀ ਰਕਮ ਨੇ ਇਸ਼ਤਿਹਾਰ ਸਭ ਤੋਂ ਬਾਅਦ ਇਹ ਢੂਠੇ ਸੌਦੇ ਵਾਲੇ ਸਾਥੀ ਵਾਪੇ ਨਾ ਦੇ ਨੂੰ ਜਾਜ ਤੇਰੋਂ ਵਾਸਤੇ ਸਭੀ ਤੇਰੋਂ ਵਾਸਤੇ ਜੋ ਪੈਸਾ